ਮੈਂ ਅੱਜ ਵੀ ਕਿਸਾਨਾਂ ਦੇ ਹੱਕ ਵਿੱਚ ਹਾਂ, ਪਰ ਕਿਸਾਨ ਆਪਣੀ ਜ਼ਿੰਮੇਵਾਰੀ ਸਮਝਦੇ ਪਏ ਨੇ ਕਿ ਉਹਨਾਂ ਨੂੰ ਆਪਣਾ ਫਰਜ਼ ਨਹੀਂ ਪਤਾ ਕਿ ਜ਼ਮੀਨ ਦਾ ਬੇੜਾ ਗਰਕ ਹੋ ਰਿਹਾ, ਐਨਵਾਇਰਮੈਂਟ ਦਾ ਬੇੜਾ ਗਰਕ ਹੋ ਰਿਹਾ, ਕਿੰਨੀਆਂ ਜਾਨਾਂ ਉਹਨਾਂ ਦੀ ਵਜ੍ਹਾ ਨਾਲ ਚਲੀ ਜਾਂਦੀਆਂ। ਇਸ ਤੋਂ ਇਲਾਵਾ ਜਿਹੜੇ ਸਾਡੇ ਰੁੱਖ ਨੇ, ਉਹ ਨਸ਼ਟ ਹੋ ਰਹੇ। ਆਪਣੀ ਜ਼ਿੰਮੇਵਾਰੀ ਸਮਝ ਰਹੇ ਹੈ? ਤੇ ਜੇ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ, ਤਾਂ ਫਿਰ ਇਹਨਾਂ ਨੂੰ ਕੀ ਹੱਕ ਹੈ ਕਿ ਆਪਣੇ ਹੱਕਾਂ ਵਾਸਤੇ ਲੋਕਾਂ ਦੇ ਰੋਡ ਜਾਮ ਕਰਨ, ਸਾਡੇ ਦੇਸ਼ ਦੇ ਰੋਡ ਜਾਮ ਕਰਨ, ਲੋਕਾਂ ਨੂੰ ਪਰੇਸ਼ਾਨ ਕਰਨ? ਕਿਉਂਕਿ ਉਹ ਜਿਹੜੇ ਲੋਕ ਮਰੇ ਨੇ, ਉਹ ਇੱਕ ਆਮ ਲੋਕ ਮਰੇ ਨੇ। ਇੱਕ ਨਹੀਂ, ਸੋ ਮੈਨੀ ਘਟਨਾਵਾਂ ਇਹੋ ਜਿਹੀਆਂ ਹੋਈਆਂ ਜਿਹਦੇ ਵਿੱਚ ਕਈ ਪਰਿਵਾਰਾਂ ਦੇ ਜੀ ਜਿਹੜੇ ਆ, ਇਹ ਜਿਹੜੀ ਨਾੜ ਨੂੰ ਅੱਗ ਲੱਗਣ ਦੀ ਭੇਟ ਚੜੇ ਨੇ। ਅਗਰ ਪ੍ਰਸ਼ਾਸਨ ਸਮਝ ਲੇਗਾ ਠੀਕ ਹੈ, ਨਹੀਂ ਤਾਂ ਇਸ ਦੇ ਵਾਸਤੇ ਸਾਰੀ ਰਿਪੋਰਟ ਤਿਆਰ ਕਰਕੇ ਹਾਈ ਕੋਰਟ ਦੇ ਵਿੱਚ ਰਿਟ ਲਗਾਈ ਜਾਏਗੀ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖਿਲਾਫ।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੀ ਇੱਕ ਵਿਸ਼ੇਸ਼ ਮੀਟਿੰਗ ਪਾਰਟੀ ਦਫ਼ਤਰ ਵਿੱਚ ਹੋਈ, ਜਿਸ ਵਿੱਚ ਸੂਬਾ ਉਪ ਪ੍ਰਧਾਨ ਹਰਵਿੰਦਰ ਸੋਨੀ, ਜ਼ਿਲ੍ਹਾ ਮੀਤ ਪ੍ਰਧਾਨ ਰਮਨ ਸ਼ਰਮਾ, ਰਵਨੀਸ਼ ਮਹਿਰਾ ਅਤੇ ਜ਼ਿਲ੍ਹਾ ਸਕੱਤਰ ਜਗਜੀਵਨ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਦੱਸ ਦਈਏ, ਇਸ ਮੌਕੇ ਹਰਵਿੰਦਰ ਸੋਨੀ ਨੇ ਕਿਹਾ ਕਿ ਕਿਸਾਨਾਂ ਵੱਲੋਂ ਉਹਨਾਂ ਦੇ ਖੇਤਾਂ ਵਿੱਚ ਲਾਈ ਅੱਗ ਨੇ ਪਹਿਲਾਂ ਹੀ ਕਈ ਜਾਨਾਂ ਲੈ ਲਈਆਂ ਨੇ ਤੇ ਕਈ ਦਰਖਤ, ਪੌਦੇ, ਪਸ਼ੂ, ਇੱਥੋਂ ਤੱਕ ਕਿ ਮਾਸੂਮ ਗਾਵਾਂ ਵੀ ਜਿਹੜੀਆਂ ਨੇ ਇਸ ਅਨੈਤਿਕ ਕਾਰੇ ਦਾ ਸ਼ਿਕਾਰ ਹੋ ਚੁੱਕੀਆਂ ਨੇ। ਅਤੇ ਸਭ ਤੋਂ ਵੱਡੀ ਵਿਡੰਬਨਾ ਇਹ ਹੈ ਕਿ ਜ਼ਿਲ੍ਹਾ ਮੈਜਿਸਟ੍ਰੇਟ ਸਪੈਸ਼ਲ ਸਾਰੰਗਲ ਸਮੇਤ ਸਮੁੱਚਾ ਪ੍ਰਸ਼ਾਸਨ ਅਤੇ ਜੰਗਲਾਤ ਵਿਭਾਗ ਕੁੰਭਕਰਨੀ ਨੀਂਦ ਜਿਹੜੇ ਨੇ ਉਹ ਸੁੱਤੇ ਹੋਏ ਨੇ। ਇਸ ਤੋਂ ਵੀ ਦੁੱਖ ਦੀ ਗੱਲ ਇਹ ਹੈ ਕਿ ਸਮਾਜ ਸੇਵਾ ਦੀਆਂ ਵੱਡੀਆਂ ਵੱਡੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪ੍ਰਸਾਰਿਤ ਕਰਨ ਵਾਲੀਆਂ ਕਈ ਸਮਾਜ ਸੇਵੀ ਸੰਸਥਾਵਾਂ ਵੀ ਇਸ ਸੰਬੰਧੀ ਚੁੱਪ ਬੈਠੀਆਂ ਨੇ। ਉਹਨਾਂ ਕਿਹਾ ਕਿ ਗੁਰਦਾਸਪੁਰ ਦੇ ਸਾਬਕਾ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਇਸ ਸੰਬੰਧੀ ਸਖਤ ਕਾਰਵਾਈ ਕੀਤੀ ਜਾਵੇ, ਪਰ ਫਿਲਹਾਲ ਕੋਈ ਵੀ ਕਾਰਵਾਈ ਨਾ ਹੋਣਾ ਹੈਰਾਨੀਜਨਕ ਹੈ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਸ ਦੇ ਨਾਲ ਹੀ ਦੁਖਦਾਈ ਵੀ ਹੈ, ਕਿਉਂਕਿ ਇਸ ਅੱਗ ਕਾਰਨ ਕਈ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਚੁੱਕੀਆਂ, ਜਿਸ ਕਾਰਨ ਕਈ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਜਾ ਚੁੱਕੀਆਂ ਨੇ। ਪਰ ਇਹ ਇਨਸਾਨ ਕੀੜੇ ਮਕੌੜਿਆਂ ਤੋਂ ਵੀ ਭੈੜੇ ਨੇ, ਕਿਸੇ ਦਾ ਵੀ ਦਿਲ ਜਿਹੜਾ ਹੈ ਉਹ ਨਹੀਂ ਬਚਿਆ ਅਤੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਅੱਗ ਕਾਰਨ ਪਨਸਪ ਦੇ ਕਈ ਵਾਹਨ ਵੀ ਜਿਹੜੇ ਨੇ ਉਹ ਮਨੁੱਖੀ ਜਾਨਾਂ ਅਤੇ ਗਊਆਂ ਦੀਆਂ ਜਾਨਾਂ ਗਈਆਂ ਨੇ। ਗੁਰਦਾਸਪੁਰ, ਪਠਾਨਕੋਟ ਅਤੇ ਬਟਾਲਾ ਅੰਮ੍ਰਿਤਸਰ ਰੋਡ ਤੇ ਗਊਆਂ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਪਹੁੰਚਿਆ ਹੈ। ਉਹਨਾਂ ਕਿਹਾ ਹੈ ਕਿ ਕਿਸਾਨ ਆਪਣੇ ਸਵਾਰਥ ਦੀ ਕੁਰਬਾਨੀ ਦਿੰਦੇ ਹੋਏ ਇੱਕ ਵਾਰ ਵੀ ਨਹੀਂ ਸੋਚਦੇ, ਜਿਨ੍ਹਾਂ ਰੁੱਖਾਂ ਦੀ ਸਿੰਚਾਈ ਵਿੱਚ ਕਈ ਕਈ ਸਾਲ ਲੱਗ ਜਾਂਦੇ ਨੇ, ਫਿਰ ਸਰਕਾਰਾਂ ਵੀ ਇਹਨਾਂ ਬਾਰੇ ਕਿਉਂ ਸੋਚਣ।
ਇਹ ਕਿਸਾਨ ਧਰਤੀ ਮਾਤਾ ਦੀ ਬੁੱਕਲ ਵਿੱਚੋਂ ਫਸਲਾਂ ਦੀ ਕਟਾਈ ਕਰਕੇ ਵੇਚ ਕੇ ਮੋਟਾ ਮੁਨਾਫਾ ਕਮਾਉਂਦੇ ਨੇ ਅਤੇ ਫਿਰ ਇਸ ਧਰਤੀ ਨੂੰ ਅੱਗ ਲਗਾ ਦਿੰਦੇ, ਜੋ ਕਿ ਨੈਤਿਕ ਨਜ਼ਰੀਏ ਤੋਂ ਵੀ ਇੱਕ ਗਲਤ ਕੰਮ ਹੈ। ਉਹਨਾਂ ਕਿਹਾ ਹੈ ਕਿ ਜੇਕਰ ਕਿਸਾਨ ਆਪਣੇ ਮੁਨਾਫੇ ਅਤੇ ਮੁਨਾਫਾ ਵਧਾਉਣ ਦੇ ਲਈ ਦਿਨ ਰਾਤ ਧਰਨੇ ਦਿੰਦੇ ਰਹਿੰਦੇ ਨੇ, ਤਾਂ ਕੀ ਸਮਾਜ ਨੂੰ ਸੰਭਾਲਣ ਵਾਲੀ ਜ਼ਮੀਨ ਦੀ ਇੱਜ਼ਤ ਨੂੰ ਲੈ ਕੇ ਸਰਕਾਰ ਦਾ ਘਿਰਾਓ ਨਹੀਂ ਕਰ ਸਕਦੇ? ਇੱਕ ਵੱਡਾ ਸਵਾਲ ਖੜਾ ਹੁੰਦਾ ਹੈ, ਜਦਕਿ ਸਮੁੱਚੇ ਸਮਾਜ ਵਿੱਚ ਉਹਨਾਂ ਦੇ ਹੱਕਾਂ ਦੇ ਵਿੱਚ ਸਮਾਜ ਵੱਲੋਂ ਜਿਹੜਾ ਹੈ ਉਹਨਾਂ ਦੇ ਹੱਕਾਂ ਦੇ ਨਾਲ ਸਮਾਜ ਖੜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਨੇ ਹਮੇਸ਼ਾ ਹੀ ਕਿਸਾਨਾਂ ਦੇ ਹਿੱਤ ਦੇ ਵਿੱਚ ਜਿਹੜਾ ਹੈ ਅ, ਫੈਸਲਾ ਆਉਣ ਦੇ ਲਈ ਆਪਣੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕੀਤੀ ਹੈ। ਇੱਥੋਂ ਤੱਕ ਕਿ ਪਾਰਟੀ ਦੇ ਵੱਡੇ ਆਗੂ ਸੰਜੇ ਰਾਉਤ, ਅਨਿਲ ਦੇਸਾਈ ਅਤੇ ਅਨਿਲ ਪ੍ਰਭ ਨੇ ਵੀ ਜਿਹੜਾ ਹੈ ਉਹਨਾਂ ਦੇ ਧਰਨੇ ਵਾਲੀ ਥਾਂ ਤੇ ਜਾ ਕੇ ਉਹਨਾਂ ਦੇ ਧਰਨੇ ਵਿੱਚ ਸ਼ਮੂਲੀਅਤ ਕੀਤੀ ਸੀ, ਪਰ ਜੇਕਰ ਉਹਨਾਂ ਨੇ ਪੂਰਾ ਨਾ ਕੀਤਾ ਤਾਂ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਜੇਕਰ ਉਹ ਖੇਤਾਂ ਨੂੰ ਅੱਗ ਲਗਾਉਣ ਬੰਦ ਨਹੀਂ ਕਰਦੇ ਤਾਂ ਸ਼ਿਵ ਸੈਨਾ ਉਹਨਾਂ ਦਾ ਵਿਰੋਧ ਕਰੇਗੀ ਅਤੇ ਜੇਕਰ ਇਸ ਸੰਬੰਧੀ ਕੋਈ ਗੱਲ ਕੱਢਣ ਲਈ ਪ੍ਰਸ਼ਾਸਨ ਨੂੰ ਘੇਰਨਾ ਚਾਹੁੰਦੇ ਨੇ ਤਾਂ ਸ਼ਿਵ ਸੈਨਾ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵੇਗੀ, ਕਿਉਂਕਿ ਇਹ ਇੱਕ ਸਮਾਜ ਭਲਾਈ ਦਾ ਕੰਮ ਹੈ। ਅੱਗ ਕਾਰਨ ਬਿਮਾਰ, ਬਜ਼ੁਰਗ, ਬੱਚੇ, ਪਸ਼ੂ, ਪੌਦੇ, ਦਰਖਤ ਅਤੇ ਜਾਇਦਾਦ ਜਿਹੜੀ ਆ ਉਹ ਸੜ ਕੇ ਸਵਾਹ ਹੋ ਰਹੀ। ਤੇ ਮੀਟਿੰਗ ਦੇ ਅੰਤ ਦੇ ਵਿੱਚ ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਹੈ ਕਿ ਇਸ ਅਗਜਨੀ ਕਾਰਨ ਗਊ ਹੱਤਿਆ, ਮਨੁੱਖੀ ਮੌਤਾਂ ਅਤੇ ਵਾਤਾਵਰਣ ਨੂੰ ਅ, ਜਿਹੜਾ ਹੈ ਹੋਣ ਵਾਲੇ ਨੁਕਸਾਨ ਦੀ ਜ਼ਿੰਮੇਵਾਰੀ ਯਕੀਨੀ ਬਣਾਈ ਜਾਵੇ ਅਤੇ ਦੋਸ਼ੀ ਖਿਲਾਫ ਇਰਾਦਾ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ ਅਤੇ ਇਸ ਤੋਂ ਇਲਾਵਾ ਜ਼ਿਲ੍ਹਾ ਮੈਜਿਸਟ੍ਰੇਟ ਅਤੇ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਵਿਰੁੱਧ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਹੋਰ ਨੁਕਸਾਨ ਜਿਹੜਾ ਹੈ, ਜੋ ਨੁਕਸਾਨ ਹੋ ਰਿਹਾ ਹੈ, ਇਸ ਦੇ ਵਿੱਚ ਵਾਧਾ ਨਾ ਪੈ ਸਕੇ, ਨੁਕਸਾਨ ਨੂੰ ਇੱਥੇ ਹੀ ਰੋਕਿਆ ਜਾ ਸਕੇ। ਇਹੀ ਨਹੀਂ, ਉਹਨਾਂ ਨੇ ਵੀ ਕਿਹਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਜਾਂਚ ਕਰਕੇ ਕਾਰਵਾਈ ਨਾ ਕੀਤੀ ਤਾਂ ਸ਼ਿਵ ਸੈਨਾ ਸਾਰੇ ਸਬੂਤ ਇਕੱਠੇ ਕਰਕੇ ਜ਼ਿਲ੍ਹਾ ਮੈਜਿਸਟ੍ਰੇਟ ਖਿਲਾਫ ਹਾਈ ਕੋਰਟ ਦੇ ਵਿੱਚ ਕੇਸ ਜਿਹੜਾ ਹੈ ਉਹ ਦਰਜ ਕਰੇਗੀ।
ਕਿ ਇਹ ਜਿਹੜੇ ਅ, ਅੱਗਾਂ ਲਾ ਰਹੇ ਨੇ ਲੋਕ ਸਰੇਆਮ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਪਏ? ਮੈਂ ਇੰਨਾ ਪਤਾ ਹੈ ਕਿ ਜਦੋਂ ਕਿਸਾਨਾਂ ਨੇ ਆਪਣਾ ਅੰਦੋਲਨ ਸ਼ੁਰੂ ਕੀਤਾ ਸੀਗਾ ਤੇ ਮੈਂ ਆਪਣੇ ਸ਼ਿਵ ਸੈਨਾ ਕਾਰਿਆਲੇ ਦੇ ਬਾਹਰ ਆਪਣੇ ਵਿਦਿਆਲੇ ਦੇ ਬੱਚਿਆਂ ਦੇ ਨਾਲ ਜਿੰਨੇ ਵੀ ਟਰੈਕਟਰ ਨਿਕਲੇ ਸੀਗੇ, ਉਹਨਾਂ ਤੇ ਪੁਸ਼ਪ ਵਰਸ਼ਾ ਕੀਤੀ ਸੀ ਉਹਨਾਂ ਦੇ ਹੱਕ ਦੇ ਵਿੱਚ। ਮੈਂ ਅੱਜ ਵੀ ਕਿਸਾਨਾਂ ਦੇ ਹੱਕ ਵਿੱਚ ਹਾਂ, ਪਰ ਕਿਸਾਨ ਆਪਣੀ ਜ਼ਿੰਮੇਵਾਰੀ ਸਮਝਦੇ ਪਏ ਨੇ? ਕੀ ਉਹਨਾਂ ਨੂੰ ਆਪਣਾ ਫਰਜ਼ ਨਹੀਂ ਪਤਾ ਕਿ ਜ਼ਮੀਨ ਦਾ ਬੇੜਾ ਗਰਕ ਹੋ ਰਿਹਾ, ਐਨਵਾਇਰਮੈਂਟ ਦਾ ਬੇੜਾ ਗਰਕ ਹੋ ਰਿਹਾ, ਕਿੰਨੀਆਂ ਜਾਨਾਂ ਉਹਨਾਂ ਦੀ ਵਜ੍ਹਾ ਨਾਲ ਚਲੀ ਜਾਂਦੀਆਂ? ਇਸ ਤੋਂ ਇਲਾਵਾ ਜਿਹੜੇ ਸਾਡੇ ਰੁੱਖ ਨੇ ਉਹ ਨਸ਼ਟ ਹੋ ਰਹੇ, ਕੀ ਇਹਨਾਂ ਨੂੰ ਨਹੀਂ ਪਤਾ? ਇਹ ਆਪਣੀ ਜ਼ਿੰਮੇਵਾਰੀ ਸਮਝ ਰਹੇ ਹੈ? ਤੇ ਜੇ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਤਾਂ ਫਿਰ ਇਹਨਾਂ ਨੂੰ ਕੀ ਹੱਕ ਹੈ ਕਿ ਆਪਣੇ ਹੱਕਾਂ ਵਾਸਤੇ ਲੋਕਾਂ ਦੇ ਰੋਡ ਜਾਮ ਕਰਨ, ਸਾਡੇ ਦੇਸ਼ ਦੇ ਰੋਡ ਜਾਮ ਕਰਨ, ਲੋਕਾਂ ਨੂੰ ਪਰੇਸ਼ਾਨ ਕਰਨ?
ਅੱਜ ਲੋਕਾਂ ਦੇ ਅੰਦਰ ਗੁੱਸਾ ਹੈ ਕਿ ਇਹਨਾਂ ਦੇ ਧਰਨਿਆਂ ਦੇ ਨਾਲ ਪਰੇਸ਼ਾਨ ਹੋ ਚੁੱਕੇ ਨੇ, ਪਰ ਫਿਰ ਵੀ ਉਹ ਇਹਨਾਂ ਦਾ ਸਾਥ ਦੇ ਰਹੇ ਨੇ। ਕਿਉਂ? ਕਿਉਂਕਿ ਲੱਗਦਾ ਹੈ ਕਿ ਕਿਸਾਨ ਸਾਡੇ ਦੇਸ਼ ਦੇ ਭਗਵਾਨ ਨੇ, ਅੰਨਦਾਤਾ ਨੇ। ਲੇਕਿਨ ਜੋ ਇਹ ਘਟਨਾਵਾਂ ਹੋ ਰਹੀਆਂ, ਇਹ ਜਿਹੜੀਆਂ ਮੌਤਾਂ ਹੋ ਰਹੀਆਂ, ਇਹਨਾਂ ਦੇ ਜ਼ਿੰਮੇਦਾਰ ਵੀ ਇਹੀ ਨੇ ਔਰ ਇਹਦੇ ਨਾਲ ਹੀ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਨੇ। ਮੈਂ ਆਪਣੇ ਆਦਰਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰ ਰਿਹਾ ਕਿ ਜਨਾਬ, ਇਲੈਕਸ਼ਨ ਤੇ ਹੁੰਦੇ ਰਹਿਣੇ ਆ, ਪਰ ਜਿਸ ਘਰ ਦਾ ਜੀ ਚਲਾ ਜਾਂਦਾ, ਜਿਸ ਘਰ ਦਾ ਬੱਚਾ, ਮਾਤਾ, ਬਜ਼ੁਰਗ ਜਾਂ ਕੋਈ ਵੀ ਜਿਹੜਾ ਉਹ ਵਿਛੋੜਾ ਦੇ ਜਾਂਦਾ, ਉਸ ਘਰ ਦੇ ਹਾਲਾਤ ਦੇਖੋ, ਕਿਉਂਕਿ ਉਹਨਾਂ ਦਾ ਕਸੂਰ ਕੋਈ ਵੀ ਨਹੀਂ ਹੁੰਦਾ, ਲੇਕਿਨ ਉਹਨਾਂ ਨੂੰ ਦੁੱਖ ਮਿਲਦਾ ਉਹਨਾਂ। ਸੋ ਇਹ ਜਿਹੜੇ ਅਧਿਕਾਰੀ ਨੇ, ਇਹ ਚਾਹੇ ਗੁਰਦਾਸਪੁਰ ਦੇ ਨੇ, ਚਾਹੇ ਕਿਸੇ ਵੀ ਇਲਾਕੇ ਦੇ ਨੇ, ਇਹ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਨੂੰ ਰੋਕਣ। ਜੇ ਉਹ ਨਹੀਂ ਰੋਕਦੇ ਪਏ ਤੇ ਉਹਨਾਂ ਤੇ ਕਾਰਵਾਈ ਕਰੋ ਸਰ, ਨਹੀਂ ਤਾਂ ਜੇ ਕਿਸਾਨ ਧਰਨੇ ਲਾ ਸਕਦੇ ਨਾ, ਤਾਂ ਫਿਰ ਸ਼ਿਵ ਸੈਨਾ ਵੀ ਲਾ ਸਕਦੀ ਹੈ। ਕਿਉਂ? ਕਿਉਂਕਿ ਉਹ ਜਿਹੜੇ ਲੋਕ ਮਰੇ ਨੇ, ਉਹ ਇੱਕ ਆਮ ਲੋਕ ਮਰੇ ਨੇ, ਇੱਕ ਨਹੀਂ, ਸੋ ਮੈਨੀ ਘਟਨਾਵਾਂ ਇਹੋ ਜਿਹੀਆਂ ਹੋਈਆਂ ਜਿਹਦੇ ਵਿੱਚ ਕਈ ਪਰਿਵਾਰਾਂ ਦੇ ਜੀ ਜਿਹੜੇ ਆ, ਇਹ ਜਿਹੜੀ ਨਾੜ ਨੂੰ ਅੱਗ ਲੱਗਣ ਦੀ ਭੇਟ ਚੜੇ ਨੇ। ਅਗਰ ਪ੍ਰਸ਼ਾਸਨ ਸਮਝ ਲੇਗਾ ਠੀਕ ਹੈ, ਨਹੀਂ ਤਾਂ ਇਸ ਦੇ ਵਾਸਤੇ ਸਾਰੀ ਰਿਪੋਰਟ ਤਿਆਰ ਕਰਕੇ ਹਾਈ ਕੋਰਟ ਦੇ ਵਿੱਚ ਰਿਟ ਲਗਾਈ ਜਾਏਗੀ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਖਿਲਾਫ। ਮੈਨੂੰ ਪਤਾ ਹੈ ਇਹਨਾਂ ਨੂੰ ਬੜਾ ਸਾੜਾ ਲੱਗਣਾ, ਬੜਾ ਸਾੜਾ ਲੱਗਣਾ ਸੁਣ ਕੇ, ਪਰ ਲੱਗਦਾ ਤੇ ਲੱਗਦਾ ਰਹੇ, we don't care. ਕਿਉਂ? ਕਿਉਂਕਿ ਲੋਕ ਮਰ ਰਹੇ ਨੇ। ਜਦੋਂ ਲੋਕ ਮਰਦੇ ਨੇ ਤੇ ਸਾਡੇ ਬਾਲਾ ਸਾਹਿਬ ਠਾਕਰੇ ਨੇ ਇੱਕੋ ਚੀਜ਼ ਸਮਝਾਈ ਸੀਗੀ ਕਿ ਲੋਕਾਂ ਦੇ ਹੱਕ ਦੀ ਆਵਾਜ਼ ਜਿਹੜੀ ਹੈ ਉਹ ਤੁਸੀਂ ਉਠਾਣੀ ਹੈ ਔਰ ਅਸੀਂ ਉਠਾ ਰਹੇ ਹਾਂ। ਜੈ ਹਿੰਦ, ਭਾਰਤ ਮਾਤਾ ਕੀ ਜੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।